ਗਿਰਦੇ ਦਾ ਦੁਨੀਆ ਤਮਾਸ਼ਾ ਵੇਖਦੀ, ਚੜ੍ਹਦੇ ਨੂੰ ਵੇਖ ਵੀ ਆ ਕਿੱਥੇ ਟਿਕਦੀ। ਨਾ ਨਾ ਲਿਖਣਾ ਨਾ ਛੱਡੀ ਅਮਨਦੀਪ ਐਵੇਂ ਨਾ, ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ, ਉਹ ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ।
ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਉਹਨਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਮੈਂ ਤੁਹਾਡੇ ਤੱਕ ਆਪਣੇ ਲਿਖੇ ਹੋਏ ਬੋਲਾਂ ਨੂੰ, ਆਪਣੇ ਗੀਤਾਂ ਨੂੰ ਤੁਹਾਡੇ ਤੱਕ ਪਹੁੰਚਾ ਸਕਾਂ।
ਉਹ ਪਏ ਕਾਪੀਆਂ 'ਚ ਬੰਦ ਲਿਖਣਾ ਨਹੀਂ ਛੱਡਤਾ, ਜ਼ਿੰਦਗੀ ਤੋਂ ਹਾਲੇ ਸਿੱਖਣਾ ਨਹੀਂ ਛੱਡਤਾ। ਤੁਸੀਂ ਕਰੋ ਇਗਨੋਰ, ਅਸੀਂ ਹੈ ਨਹੀਂ ਕਮਜ਼ੋਰ, ਚੱਲਦੇ ਪਏ ਆ ਹਾਲੇ ਤੱਕ ਥੰਮੇ ਨਾ। ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ, ਉਹ ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ। ਸਬਰ ਦਾ ਫਲ ਬੜਾ ਮਿੱਠਾ ਹੁੰਦਾ ਏ, ਕਾਲੀ ਰਾਤ ਪਿੱਛੋਂ ਦਿਨ ਕਹਿੰਦੇ ਚਿੱਟਾ ਹੁੰਦਾ ਏ। ਜਾਗਦੀ ਪਈ ਆ ਹਲੇ ਮਰੀ ਨਾ ਜ਼ਮੀਰ, ਕਿੱਥੋਂ ਤੱਕ ਲੈ ਜੂ ਵੇਖਦੇ ਆਂ ਤਕਦੀਰ। ਖੋਲੇਖਾਂ ਦਾ ਕੋਈ ਲੈ ਜੇ ਐਨੇ ਵੀ ਨਿਕੰਮੇ ਨਾ, ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ, ਉਹ ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ। ਤਾਨਿਆਂ ਦੀ ਸੱਟ ਬੜੀ ਗੁੱਝੀ ਹੁੰਦੀ ਏ, ਕੰਨਾਂ ਥਾਈਂ ਦਿਲ ਤੱਕ ਪੁੱਜੀ ਹੁੰਦੀ ਏ। ਗਿਰਦੇ ਦਾ ਦੁਨੀਆ ਤਮਾਸ਼ਾ ਵੇਖਦੀ, ਚੜ੍ਹਦੇ ਨੂੰ ਵੇਖ ਵੀ ਆ ਕਿੱਥੇ ਟਿਕਦੀ। ਨਾ ਨਾ ਲਿਖਣਾ ਨਾ ਛੱਡੀ ਅਮਨਦੀਪ ਐਵੇਂ ਨਾ, ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ, ਉਹ ਹਾਰਨ ਲਈ ਤਾਂ ਅਸੀਂ ਹੈ ਹੀ ਜੰਮੇ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਮਨਦੀਪ ਪਿਆਮਾ। ਇਹ ਮੇਰੇ ਲਿਖੇ ਹੋਏ, ਮੇਰੀਆਂ ਲਿਖੀਆਂ ਹੋਈਆਂ ਕੁਝ ਲਾਈਨਾਂ ਸੀਗੀਆਂ। ਹੋਰ ਵੀ ਬਹੁਤ ਸਾਰੇ ਗਾਣੇ ਮੈਂ ਪਿਛਲੇ ਬਾਰਾਂ, ਚੌਦਾਂ, ਪੰਦਰਾਂ ਸਾਲ ਤੋਂ ਲਿਖ ਰਿਹਾ, ਜਿਹੜੇ ਮੈਂ ਆਪਣੇ ਕੁਝ ਫੈਮਿਲੀ ਪ੍ਰੋਬਲਮਸ ਕਰਕੇ ਜਾਂ ਸਰਕਮਸਟੈਂਸਸ ਕੁਝ ਇੱਦਾਂ ਦੇ ਬਣਦੇ ਗਏ ਕਿ ਮੈਂ ਆਪਣੇ ਇਸ, ਇਸ ਪੈਸ਼ਨਸ ਨੂੰ ਜਾਂ ਇਸ ਸ਼ੌਂਕ ਨੂੰ ਨਹੀਂ ਮੈਂ ਪੂਰਾ ਕਰ ਸਕਿਆ, ਕੁਝ ਫਾਈਨੈਂਸ਼ੀਅਲ ਪ੍ਰੋਬਲਮਸ ਪ੍ਰੋਬਲਮਸ ਕਰਕੇ, ਨਾਲ ਨਾਲ ਜੋਬ ਦਾ ਵੀ ਦੇਖਣਾ ਸੀਗਾ ਮੈਨੂੰ। ਸੋ ਹੁਣ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਇਸ ਚੈਨਲ ਦੇ ਜ਼ਰੀਏ ਤੁਹਾਡੇ ਸਾਹਮਣੇ ਆਪਣੇ ਲਿਖੇ ਹੋਏ ਗੀਤਾਂ ਨੂੰ ਲੈ ਕੇ ਆ ਸਕਾਂ। ਸੋ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਹੈ ਮੈਨੂੰ। ਗਾਣੇ ਸਾਰੇ ਵਧੀਆ ਲਿਖੇ ਹੋਏ ਨੇ, ਕੁਝ ਉਸ ਟਾਈਮ ਦੇ ਲਿਖੇ ਹੋਏ ਜੋ ਕਿ ਸ਼ਾਇਦ ਉਹ ਚੀਜ਼ਾਂ ਸ਼ਾਇਦ ਹੁਣ ਟਰੈਂਡ ਦੇ ਵਿੱਚੋਂ ਬਾਹਰ ਵੀ ਹੋ ਗਈਆਂ, ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਨਾ ਥੋੜ੍ਹਾ ਬਹੁਤਾ ਉਹਨਾਂ ਨੂੰ ਜਿੰਨਾ ਕੁ ਥੋੜ੍ਹਾ ਬਹੁਤਾ ਉਹਨਾਂ ਦੇ ਬੋਲਾਂ ਦੇ ਵਿੱਚ ਚੇਂਜ ਕਰਕੇ, ਜਿਵੇਂ ਵੀ ਅੱਜ ਦੇ ਮਾਹੌਲ ਦੇ ਹਿਸਾਬ ਨਾਲ ਜਿੱਦਾਂ ਦੇ ਚੱਲ ਰਹੇ, ਕੋਸ਼ਿਸ਼ ਕਰਾਂਗਾ ਉੱਦਾਂ ਦੇ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਹੈ, ਤਾਂ ਕਿ ਜੇ ਤੁਹਾਡਾ ਰਿਸਪੌਂਸ ਮੈਨੂੰ ਮਿਲਦਾ ਗਿਆ ਤਾਂ ਮੈਂ ਕੋਸ਼ਿਸ਼ ਕਰੂੰਗਾ ਫਿਊਚਰ ਦੇ ਵਿੱਚ ਗਾਣੇ ਗਾਣਾ ਰਿਕਾਰਡ ਕੋਈ ਕਰਵਾ ਸਕਾਂ। ਸੋ ਇੰਨੀ ਕੁ ਬੇਨਤੀ ਸੀਗੀ। ਧੰਨਵਾਦ ਦੋਸਤੋ।